ਮੈਨੂੰ ਤਾਂ ਐਂ ਲੱਗ ਰਿਹਾ ਸੀ ਭਗਤਾ ਜੀ ਵੀ ਕਿਸਾਨ ਨਹੀਂ ਕੋਈ ਅੱਤਵਾਦੀ ਆ ਰਹੇ ਨੇ।
ਇਹ ਲੱਗ ਰਿਹਾ ਵੀ ਇਹ ਕੋਈ ਬਾਰਡਰ, ਇਹ ਪੰਜਾਬ ਦਾ ਤੇ ਹਰਿਆਣੇ ਦਾ ਬਾਰਡਰ ਨਹੀਂ ਹੈ, ਤੇ ਇਹ ਲੱਗ ਰਿਹਾ ਪਾਕਿਸਤਾਨ ਵਾਲਾ ਬਾਰਡਰ ਹੈ।
ਹਾਂ, ਛੇ ਤਰ੍ਹਾਂ ਦੀਆਂ ਲੇਅਰਾਂ, ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਆਹ ਟੱਪਿਆ ਏ ਤਾਂ ਆਹ ਨਹੀਂ ਟੱਪਣ ਦੇਣਾ, ਆਹ ਟੱਪਿਆ ਏ ਤਾਂ ਆਹ ਨਹੀਂ ਟੱਪਣ ਦੇਣਾ, ਜੇ ਉਹ ਟੱਪਿਆ ਏ ਤਾਂ ਅਗਲੇ ਨਹੀਂ ਟੱਪਣ ਦੇਣਾ।
ਲੇਅਰ। ਹਾਂ,
ਸੀਸੀਟੀਵੀ ਕੈਮਰੇ ਲਾਤੇ, ਤੁਸੀਂ ਟਰੱਕਾਂ ਦੇ ਟਰੱਕ ਉੱਥੇ ਖੜੇ ਕਰਤੇ।
ਮੀਡੀਆ ਕਰਮੀਆਂ ਨੂੰ ਵੀ ਧੱਕੇ ਵੱਜੇ ਨੇ ਅੱਜ।
ਅੱਜ ਵੱਜੇ ਨੇ, ਬਿਲਕੁਲ ਵੱਜੇ ਨੇ।
ਹੂੰ। ਤੁਸੀਂ ਦੇਖ ਰਹੇ ਹੋ SMTV ਤੇ ਇਸ ਸਮੇਂ ਫੇਰ ਦੁਬਾਰਾ ਦਿੱਲੀ ਦੀਆਂ ਸੜਕਾਂ ਦੇ ਵੱਲ, ਦਿੱਲੀ ਦੇ ਵੱਲ ਕਿਸਾਨ ਵੱਧ ਰਹੇ ਨੇ, ਜਾ ਰਹੇ ਨੇ। ਤੇਰਾਂ ਤਰੀਕ ਨੂੰ ਸਾਡੀ ਟੀਮ ਅੱਜ ਉਸ ਜਗ੍ਹਾ ਉੱਤੇ ਸੰਭੂ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਉੱਤੇ ਪਹੁੰਚੀ ਸੀ। ਉੱਥੋਂ ਦੀ ਕੀ ਸਥਿਤੀ ਹੈ, ਮੇਰੇ ਸਹਿਯੋਗੀ ਜਗਪ੍ਰੀਤ ਮੇਰੇ ਨਾਲ ਹੈ। ਜਗਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ। ਕੀ ਸਥਿਤੀ ਸੀ ਉੱਥੇ ਜਦੋਂ ਤੁਸੀਂ ਗਏ ਉੱਥੇ?
ਧੰਨਵਾਦ ਭਗਤਾ ਜੀ। ਮੈਨੂੰ ਤਾਂ ਐਂ ਲੱਗ ਰਿਹਾ ਸੀ ਭਗਤਾ ਜੀ ਵੀ ਕਿਸਾਨ ਨਹੀਂ ਕੋਈ ਅੱਤਵਾਦੀ ਆ ਰਹੇ ਨੇ, ਜਾਂ ਕੋਈ ਜਿਸ ਤਰ੍ਹਾਂ ਆਪਾਂ ਕਹਿ ਦਈਏ ਨਾ ਵੀ ਇੱਕ ਪੁਰਾਣੇ ਟਾਈਮ 'ਚ ਜੰਗ ਹੁੰਦੀ ਸੀ ਤਾਂ ਪਹਿਲਾਂ ਹੀ ਅਗਲੇ ਤਿਆਰੀਆਂ ਕਰਕੇ ਰੱਖ ਲੈਂਦੇ ਸੀ, ਹਨਾ, ਵੀ ਬੈਰੀਗੇਟਿੰਗ ਕਰਤੀ ਆ ਰਾਜਪੁਰੇ ਤੋਂ ਬਾਅਦ ਅੰਬਾਲੇ ਵਾਲੀ ਰੋਡ ਨਹੀਂ ਮੇਨ, ਤੁਸੀਂ ਹਾਈਵੇ ਨਹੀਂ ਚੜ੍ਹ ਸਕਦੇ।
ਹੂੰ ਹੂੰ ਮਤਲਬ ਇਹ ਇਹ ਲੱਗ ਰਿਹਾ ਵੀ ਇਹ ਕੋਈ ਬਾਰਡਰ, ਇਹ ਪੰਜਾਬ ਦਾ ਤੇ ਹਰਿਆਣੇ ਦਾ ਬਾਰਡਰ ਨਹੀਂ ਹੈ, ਤੇ ਇਹ ਲੱਗ ਰਿਹਾ ਪਾਕਿਸਤਾਨ ਵਾਲਾ ਬਾਰਡਰ ਹੈ, ਹਨਾ।
ਹਾਂ,
ਜਿਵੇਂ ਪਹਿਲਾਂ ਪਿਛਲੇ ਘੋਲ ਦੇ ਵੇਲੇ ਜਦੋਂ ਕਿਸਾਨ ਬੈਠੇ ਸੀ, ਉਦੋਂ ਵੀ ਬੜੇ ਤਗਮੇ ਦਿੱਤੇ ਗਏ ਕਿ ਖਾਲਿਸਤਾਨੀ ਨੇ, ਇਹ ਮਾਓਵਾਦੀ ਨੇ, ਇਹ ਕਾਮਰੇਡ ਨੇ, ਫਲਾਨੇ ਨੇ, ਧਿਉਂਕੇ ਨੇ, ਆਏ ਨੇ, ਹਨਾ। ਇਸ ਤਰ੍ਹਾਂ ਬਹੁਤ ਸਾਰਾ ਲੋਕਾਂ ਦੇ ਵਿੱਚ ਪ੍ਰਚਾਰ ਕੀਤਾ ਗਿਆ। ਜਿਵੇਂ ਤੁਸੀਂ ਉਹ ਤਸਵੀਰਾਂ ਮੈਂ ਦੇਖ ਵੀ ਰਿਹਾ ਸੀਗਾ ਕਿ ਵੱਡੇ ਵੱਡੇ ਸੂਏ ਜਿਹੜੇ ਉਹ ਲਾ ਦਿੱਤੇ ਗਏ ਕਿ ਅੱਗੇ ਨਾ ਵਧਣ, ਫਿਰ ਉਹ ਕੰਕਰੀਟ ਦਾ ਲੇਅਰ।
ਸੋ ਇਹ ਨਹੀਂ ਛੇ ਤਰ੍ਹਾਂ ਦੀਆਂ ਛੇ ਤਰ੍ਹਾਂ ਦੀਆਂ ਲੇਅਰਾਂ, ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਆਹ ਟੱਪਿਆ ਏ ਤਾਂ ਆਹ ਨਹੀਂ ਟੱਪਣ ਦੇਣਾ, ਆਹ ਟੱਪਿਆ ਏ ਤਾਂ ਆਹ ਨਹੀਂ ਟੱਪਣ ਦੇਣਾ, ਜੇ ਉਹ ਟੱਪਿਆ ਏ ਤਾਂ ਅਗਲੇ ਨਹੀਂ ਟੱਪਣ ਦੇਣਾ।
ਹਾਂ, ਪਰ ਇੱਕ ਗੱਲ ਤਾਂ ਦੇਖਣੀ ਪੈਣੀ ਨਾ, ਇਤਿਹਾਸ ਦੇ ਵਿੱਚੋਂ ਸਾਡੇ ਲੋਕ ਜਿਹੜੇ ਸੰਘਰਸ਼ੀ ਲੋਕ ਨੇ ਉਹ ਸਿੱਖਦੇ ਨੇ। ਜੇ ਸਾਡੇ ਗੁਰੂ ਸਰਸਾ ਨਦੀ ਪਾਰ ਕਰ ਸਕਦੇ ਆ ਤੇ ਬੈਰੀਕੇਡ ਕੀ ਕਰਨਗੇ? ਕਿੱਥੇ ਕਿੱਥੇ ਤੁਸੀਂ ਲਾਓਗੇ ਤਾਰਾਂ, ਕਿੱਥੇ ਕਿੱਥੇ ਤੁਸੀਂ?
ਨਹੀਂ, ਬੈਰੀਕੇਡ ਤੇ ਤਾਂ ਕੋਈ ਉਹ ਹੀ ਨਹੀਂ ਹੈਗਾ ਭਗਤਾ ਜੀ, ਪਰ ਮੈਂ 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 ਇੱਕ ਤਿਆਰੀ ਦੀ ਗੱਲ ਕਰ ਰਿਹਾ।
ਹਾਂ, ਮਤਲਬ ਜਿਹੜੀ ਜਿਹੜੀਆਂ ਤੁਸੀਂ ਇਹ ਅੜਚਣਾ ਪੈਦਾ ਕੀਤੀਆਂ ਨੇ, ਕਿੱਥੇ ਕਿੱਥੇ ਲਾਓਗੇ? ਹੂੰ
ਕੱਲ੍ਹ ਹਾਲਾਂਕਿ ਮੀਟਿੰਗ ਹੈ, ਕੱਲ੍ਹ ਕਿਸਾਨਾਂ ਦੀ ਤੇ ਮੰਤਰੀ ਜਿਹੜਾ ਮੰਤਰੀ ਮੰਡਲ ਚੰਡੀਗੜ੍ਹ ਆ ਰਿਹਾ, ਉਹਨਾਂ ਦੇ ਵਿਚਕਾਰ ਮੀਟਿੰਗ ਹੈ, ਪਰ ਮੀਟਿੰਗ ਤੋਂ ਪਹਿਲਾਂ ਹੀ ਤੁਸੀਂ ਇਹੋ ਜਿਹਾ ਤੁਸੀਂ ਦਿਖਾਤਾ, ਸੀਸੀਟੀਵੀ ਕੈਮਰੇ ਲਾਤੇ, ਤੁਸੀਂ ਟਰੱਕਾਂ ਦੇ ਟਰੱਕ ਉੱਥੇ ਖੜੇ ਕਰਤੇ, ਆਂਸੂ ਗੈਸ ਵਾਲੇ ਵਾਟਰ ਕੈਨਨ ਦੀਆਂ ਜਿਹੜੀਆਂ ਵੈਨਾਂ ਨੇ ਉਹ ਖੜੀਆਂ ਕਰ ਲਈਆਂ ਉੱਥੇ।
ਜੀ, ਫਿਰ ਫੈਸਲਾ ਹੋਊਗਾ। ਹੂੰ ਜੀ
ਦੋ ਦਿਨ ਪਹਿਲਾਂ, ਇਹ ਚੀਜ਼ ਨੋਟ ਕਰਨ ਵਾਲੀ ਹੈ, ਦੋ ਦਿਨ ਪਹਿਲਾਂ ਉਹਨਾਂ ਨੇ ਇਹ ਸਭ ਕੁਝ ਕੀਤਾ ਹੋਇਆ।
ਹੂੰ ਹੂੰ ਜੀ। ਇੱਥੇ ਤੱਕ ਜਿਹੜੇ ਆਪਾਂ ਜੇ ਆਪਾਂ ਕਹਿ ਰਹੇ ਹਾਂ ਮੀਡੀਆ ਨੂੰ ਚੌਥਾ ਥੰਮ੍ਹ ਮੰਨਿਆ ਜਾਂਦਾ, ਮੀਡੀਆ ਕਰਮੀਆਂ ਨੂੰ ਵੀ ਧੱਕੇ ਵੱਜੇ ਨੇ ਅੱਜ।
ਅੱਜ ਵੱਜੇ ਨੇ, ਬਿਲਕੁਲ ਵੱਜੇ ਨੇ।
ਹੂੰ
ਉਹ ਰਿਪੋਰਟਿੰਗ ਕਰ ਰਹੇ ਸੀਗੇ, ਉਹਨਾਂ ਨੂੰ ਕਹਿੰਦੇ ਤੁਸੀਂ ਉੱਧਰ ਸਾਈਡ ਹੋ ਜਾਓ।
ਹੂੰ
ਉਹ ਹੁਣ ਹੁੰਦਾ ਹੁੰਦਾ ਹੀ ਹੋਊਗਾ ਨਾ, ਜਿਹੜਾ ਬੰਦਾ ਰਿਪੋਰਟਿੰਗ ਕਰ ਰਿਹਾ ਉਹ ਹੁੰਦਾ ਹੁੰਦਾ ਹੀ ਇੱਧਰ ਆਊਗਾ।
ਹੂੰ ਜੀ
ਉੱਥੇ ਧੱਕਾ ਮੁੱਕੀ ਹੋਈ ਪੁਲਿਸ ਤੇ ਮੀਡੀਆ ਕਰਮੀਆਂ ਦੇ ਵਿਚਕਾਰ, ਇਹ ਮਤਲਬ ਕਿਸ ਤਰਫ ਤੁਸੀਂ ਲੈ ਕੇ ਜਾ ਰਹੇ ਹੋ ਦੇਸ਼ ਨੂੰ? ਇਲੈਕਸ਼ਨਾਂ ਦਾ ਟਾਈਮ ਹੈ, ਇਹ ਤਾਂ ਹੈ ਨਹੀਂ, ਪਰ ਮੈਨੂੰ ਐਤਕੀ ਮਸਲੇ ਹੋਰ ਗੰਭੀਰ ਲੱਗ ਰਹੇ ਨੇ ਭਗਤਾ ਜੀ।
ਜੀ। ਜਿਵੇਂ ਘੱਗਰ ਦਰਿਆ ਦੀ ਵੀ ਤੁਸੀਂ ਇੱਕ ਤਸਵੀਰ ਸਾਂਝੀ ਕਰ ਰਹੇ ਸੀ, ਦਿਖਾ ਰਹੇ ਸੀਗੇ ਕਿ ਜਿਹੜੇ ਆਮ ਬੰਦੇ ਉਹ ਵਿੱਚ ਦੀ ਪਾਰ ਹੋ ਰਹੇ ਨੇ ਨਦੀ ਦੇ ਵਿੱਚ ਦੀ, ਘੱਗਰ ਦਰਿਆ ਦੇ ਵਿੱਚ ਦੀ।
ਬੜੇ ਬੜੇ ਆਮ ਲੋਕ, ਬਜ਼ੁਰਗ ਬਜ਼ੁਰਗ ਔਰਤਾਂ, ਬੱਚੇ, ਜਨਾਨੀਆਂ, ਜਿਹੜੀਆਂ ਮੇਰੀਆਂ ਭੈਣਾਂ ਸਾਰੇ ਹੀ, ਜਿਹੜੇ ਬਜ਼ੁਰਗ, ਇੱਕ ਬਜ਼ੁਰਗ ਤਾਂ ਵਿਚਾਰੇ ਨੇ ਭੋਗ ਤੇ ਚੱਲਿਆ, ਉਹ ਵਿਚਾਰਾ ਹੱਥ 'ਚ ਉਹਦੇ ਬੂਟ ਫੜੇ, ਕੋਟ ਪਾਇਆ ਹੋਇਆ ਤੇ ਘੱਗਰ ਨਦੀ ਕ੍ਰਾਸ ਕਰੀ ਜਾਂਦਾ।
ਹੂੰ
ਦੱਸੋ, ਤੁਸੀਂ ਆਮ ਬੰਦੇ ਨੂੰ ਤਾਂ ਨਾ ਤੰਗ ਪਰੇਸ਼ਾਨ ਕਰੋ।
ਹੂੰ
ਕਿੰਨੇ ਲੋਕ ਨੇ ਮੇਰੇ ਅੱਖਾਂ ਦੇਖੀ ਉੱਥੇ ਘੱਟੋ ਘੱਟ ਦਸ ਗੱਡੀਆਂ ਇਹ ਕਹਿ ਕੇ ਹਟੀਆਂ ਵੀ ਸਾਡਾ ਜਾਣਾ ਜ਼ਰੂਰੀ ਹੈ ਸਾਡੇ।
ਨਹੀਂ, ਇਸ ਇਸ ਸਾਰੇ ਘੋਲ ਨੂੰ ਦੇਖਦੇ ਹੋਏ ਜਦੋਂ ਕੋਈ ਧਰਨਾ ਮੁਜ਼ਾਹਰਾ ਲੱਗਦਾ ਹੈਗਾ, ਕਿਸਾਨਾਂ ਦਾ ਆਪਣਾ ਰੋਸ ਹੁੰਦਾ, ਜਿਹੜੇ ਵੀ ਧਰਨਾਕਾਰੀ ਹੁੰਦੇ ਨੇ ਉਹਨਾਂ ਦਾ ਰੋਸ ਹੁੰਦਾ ਹੈਗਾ ਕਿ ਅਸੀਂ ਸੜਕ ਜਾਮ ਕਰਕੇ ਰੋਡ ਜਾਮ ਕਰ ਦਈਏ, ਰੇਲ ਲਾਈਨ ਜਾਮ ਕਰ ਦਈਏ, ਉਹਦੇ ਵਿੱਚ ਆਮ ਬੰਦਾ ਬੜਾ ਪਰੇਸ਼ਾਨ ਹੁੰਦਾ ਹੈਗਾ।
ਉਹੀ
ਉਹ ਅਕਸਰ ਉਹ ਜਿਹੜੇ ਧਰਨਾਕਾਰੀ ਨੇ ਉਹਨਾਂ ਨੂੰ ਬਹੁਤ ਉੱਚਾ ਨੀਵਾਂ ਬੋਲਦਾ ਕਿ ਯਾਰ ਇਹ ਦੂਜੇ ਕੁ ਦਿਨ ਧਰਨਾ ਲਾ ਲੈਂਦੇ ਨੇ, ਸੜਕ ਰੋਕ ਲੈਂਦੇ ਨੇ, ਨੁਕਸਾਨ ਹੁੰਦਾ ਹੈਗਾ। ਪਰ ਬੈਰੀਕੇਡ ਜਾਂ ਇਹ ਕੰਕਰੀਟ ਦੇ ਜੰਗਲ ਜਿਹੜੇ ਖੜ੍ਹੇ ਕੀਤੇ ਨੇ ਸਰਕਾਰ ਵੱਲੋਂ ਵੀ ਖੜ੍ਹੇ ਕੀਤੇ, ਲੋਕਾਂ ਦਾ ਪੱਖ ਕਿਸ ਤਰ੍ਹਾਂ ਦਾ ਸੀ ਉੱਥੋਂ ਦਾ?
ਲੋਕ ਲੋਕ ਬੜੇ ਪਰੇਸ਼ਾਨ ਸੀ।
ਲੋਕ ਨਹੀਂ, ਕਿਸਾਨਾਂ ਦੇ ਵਿਰੋਧ ਸੀ ਜਾਂ ਸਰਕਾਰ ਦੇ ਵਿਰੋਧ ਸੀ?
ਨਹੀਂ ਨਹੀਂ, ਸਰਕਾਰ ਦੇ ਵਿਰੋਧ ਸੀ ਲੋਕ।
ਹੂੰ
ਲੋਕ ਕਹਿੰਦੇ ਹਜੇ ਤਾਂ ਉਹਨਾਂ ਨੇ ਤੇਰਾਂ ਤਰੀਕ ਨੂੰ ਆਉਣਾ ਹੈ, ਹਜੇ ਕੱਲ੍ਹ ਦਾ ਦਿਨ ਵੀ ਪਿਆ, ਪਰਸੋਂ ਦੀ ਉਹਨਾਂ ਦੀ ਡੇਟ ਹੈ।
ਜੀ।
ਤੁਸੀਂ ਅੱਜ ਤੋਂ ਹੀ ਉੱਥੇ ਇੰਨੀ ਫੋਰਸ ਖੜੀ ਕਰਤੀ, ਤੁਸੀਂ ਅੱਜ ਤੋਂ ਹੀ ਉੱਥੇ ਕੰਕਰੀਟ ਦੇ ਟਰੱਕ ਮੰਗਾਏ ਜਾ ਰਹੇ ਨੇ ਵੀ ਟਰੱਕ ਇੱਥੇ ਭਰ ਦਿਓ ਸਾਰਾ ਕੁਝ ਵੀ ਇਹ ਕੱਲ੍ਹ ਨੂੰ ਟੁੱਟੇ ਨਾ।
ਹੂੰ ਜੀ।
ਇਹ ਕੋਈ ਮੈਨੂੰ ਤਾਂ ਲੱਗਦੀ ਨਹੀਂ ਵੀ ਜਿਹੜੀ ਗੱਲ ਤੁਸੀਂ ਤੁਸੀਂ ਸਰਕਾਰ ਨੇ ਹੀ ਫਾਰਮ ਲਾਜ਼ ਪਹਿਲਾਂ ਰੱਦ ਕੀਤੇ ਸੀ ਨਾ ਵੀ ਅਸੀਂ ਹਾਲੇ ਲਾਗੂ ਨਹੀਂ ਕਰਦੇ, ਅਸੀਂ ਹੋਲਡ ਤੇ ਰੱਖਤੇ, ਅਸੀਂ ਰੱਦ ਕਰਾਂਗੇ।
ਜੀ,
ਹੁਣ ਤੁਸੀਂ ਰੱਦ ਨਹੀਂ ਕਰ ਰਹੇ ਤਾਂ ਫਿਰ ਇਹਦਾ ਮਤਲਬ ਕੀ ਹੋਇਆ? ਤੁਸੀਂ ਪ੍ਰਿਪੇਅਰ ਕਰ ਰਹੇ ਸੀ ਆਪਦੇ ਆਪ ਨੂੰ ਵੀ ਦੋ ਸਾਲ ਬਾਅਦ ਕਿਸਾਨ ਫੇਰ ਆਣਗੇ, ਅਸੀਂ ਫੇਰ ਉੱਥੇ ਦਿੱਲੀ ਨਹੀਂ ਜਾਣ ਦੇਣਾ।
ਹੂੰ ਜੀ ਹੂੰ ਅੱਗੇ ਨਹੀਂ ਵਧਣ ਦੇਣਾ।
ਇਹ ਕੈਸਾ ਲੋਕਤੰਤਰ ਹੈ?
ਇਹ ਸੀ ਸੀ
ਪ੍ਰੋਟੈਸਟ ਕਰਨਾ ਪ੍ਰੋਟੈਸਟ ਕਰਨਾ ਆਪਾਂ ਪਹਿਲਾਂ ਵੀ ਸ਼ੋਅ ਕੀਤਾ ਭਾਨੇ ਸਿੱਧੂ ਵਾਲਾ, ਪ੍ਰੋਟੈਸਟ ਕਰਨਾ ਰਾਈਟ ਹੈ ਇੱਕ, ਆਪਣੇ ਵਿਚਾਰ ਤਾਂ ਤੁਸੀਂ ਰੱਖ ਸਕਦੇ ਹੋ ਨਾ, ਚਾਹੇ ਉਹ ਸਰਕਾਰ ਦੇ ਪ੍ਰਤੀ ਹੈ, ਚਾਹੇ ਕਿਸੇ ਆਮ ਆਮ ਬੰਦੇ ਪ੍ਰਤੀ ਹੈ।
ਹੂੰ ਆਪਣੇ ਵਿਚਾਰ ਰੱਖਣ ਦਾ ਰਾਈਟ ਹੈ ਜੀ। ਜੀ। ਸੀਸੀਟੀਵੀ ਕੈਮਰੇ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਥਾਂ ਥਾਂ ਤੇ ਸੀਸੀਟੀਵੀ ਕੈਮਰੇ, ਕਿ ਇੱਕ ਇੱਕ ਬੰਦੇ ਦਾ ਚਿਹਰਾ ਵੀ ਨੋਟ ਕੀਤਾ ਜਾ ਰਿਹਾ।
ਬਿਲਕੁਲ, ਪੱਤਰਕਾਰ ਤੋਂ ਲੈ ਕੇ ਜਿਹੜਾ ਉੱਥੋਂ ਟੱਪਦਾ, ਪੁਲਿਸ ਪੁਲਿਸ ਤੇ ਕੀ ਹੁੰਦਾ ਕੀ ਨਹੀਂ ਹੁੰਦਾ, ਸਭ ਰਿਕਾਰਡ ਹੋਊਗਾ।
ਹੂੰ
ਉਹਨਾਂ ਨੇ ਖੰਭੇ ਤੇ ਚਾਰ ਚਾਰ ਪੰਜ ਪੰਜ ਸੀਸੀਟੀਵੀ ਕੈਮਰੇ, ਜਿਹੜੇ ਟਰੈਕਟਰ ਵਾਲੇ ਆ ਟਰੈਕਟਰਾਂ ਦੇ ਨੰਬਰ, ਟਰੈਕਟਰ ਜਿਹੜਾ ਚਲਾਈ ਜਾਂਦਾ ਉਹਦੀ ਫੋਟੋ, ਸਾਰੇ ਐਚ ਡੀ ਐਚ ਡੀ ਜਿਹੜੇ ਸੀਸੀਟੀਵੀ ਕੈਮਰੇ ਹੁੰਦੇ ਉਹ ਲਾ ਰੱਖੇ।
ਜੀ, ਇੱਕ ਡਰ ਪੈਦਾ ਕਰਨ ਦੇ ਲਈ ਪਹਿਲਾਂ ਹੀ ਵੀ ਇਹ ਪੂਰੀ ਤਿਆਰੀ ਹੈ।
ਨਹੀਂ ਨਹੀਂ, ਤੁਸੀਂ ਹੋਰ ਛੱਡੋ, ਅੱਜ ਸ਼ਾਇਦ ਮਨਦੀਪ ਪੁਨੀਆ, ਉਹਨਾਂ ਦੇ ਪਹਿਲਾਂ ਵੀ ਸ਼ਾਇਦ ਪਰਚੇ ਹੋਏ ਨੇ ਉੱਥੇ, ਹਨਾ, ਜਦੋਂ ਹਰਿਆਣੇ ਦੇ ਪੱਤਰਕਾਰ ਨੇ, ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਵੀ ਹਰਿਆਣੇ 'ਚ ਇਸ ਹੱਦ ਤੱਕ ਸਰਕਾਰ ਗਿਰ ਚੁੱਕੀ ਹੈ ਕਿ ਜਿਹੜੇ ਕਿਸਾਨੀ ਦੇ ਲੀਡਰ ਹੈ ਨਾ, ਜਿਹੜੇ ਉੱਥੋਂ ਦੇ ਮੰਨ ਲਓ ਕੋਈ ਉਸ ਏਰੀਏ ਦੇ ਕਿਸਾਨੀ ਦੇ ਲੀਡਰ ਨੇ, ਉਹਨਾਂ ਦੇ ਘਰੇ ਜਾ ਕੇ ਉਹਨਾਂ ਨੂੰ ਧਮਕਾਇਆ ਜਾ ਰਿਹਾ ਕਿ ਤੁਹਾਡੇ ਜ਼ਮੀਨ ਦੀ ਕੁਰਕੀ ਹੋ ਜੂ ਜੇ ਤੁਸੀਂ ਐਤਕੀ ਅੰਦੋਲਨ 'ਚ ਜਾਂ ਪ੍ਰੋਟੈਸਟ 'ਚ ਤੁਸੀਂ ਭਾਗ ਲਿੱਤਾ।
ਹੂੰ ਜੀ ਜੀ ਲੋਕ ਉਸ ਏਰੀਏ ਦੇ ਮਤਲਬ ਹੂੰ
ਇਹ ਕਿੱਥੋਂ ਦੀ ਇਹ ਕਿੱਥੋਂ ਦੀ ਤੁਸੀਂ ਉਹ ਕਰ ਰਹੇ ਹੋ?
ਹੂੰ ਜੀ।
ਮਤਲਬ ਇਹ ਤਾਂ ਉਹ ਹੈ ਨਾ ਜਿੰਦੀ ਜਿੰਦਾ ਡੰਡਾ ਉਹਦੀ ਭੈਂਸ, ਆਪਾਂ ਉਹਦੇ 'ਚ ਕਹਿ ਦਿੰਦੇ ਆ
ਪੰਜਾਬੀ 'ਚ ਗੱਲ, ਜਿਸਕੀ ਲਾਠੀ ਉਸਕੀ ਭੈਂਸ।
ਜਿਸਕੀ ਲਾਠੀ ਉਸਕੀ ਭੈਂਸ।
ਹਾਂ,
ਵੀ ਤੁਸੀਂ ਤਾਂ ਫਿਰ ਧੱਕਾ ਕਰੀ ਜਾਂਦੇ ਹੋ ਸ਼ਰੇਆਮ
ਜੀ।
ਤੁਹਾਡਾ ਕੀ ਮਤਲਬ? ਤੁਸੀਂ ਆਮ ਜਿਹੜੇ ਜ਼ਿਮੀਂਦਾਰ ਹੈ, ਜ਼ਿਮੀਂਦਾਰ ਪਰਿਵਾਰ ਹੈ, ਉਹਨਾਂ ਨੂੰ ਧਮਕਾ ਰਹੇ ਹੋ ਤੁਸੀਂ।
ਹੂੰ
ਪੁਲਿਸ ਪ੍ਰਸ਼ਾਸਨ ਜਾ ਕੇ ਘਰੇ ਕਹਿ ਰਿਹਾ ਵੀ ਤੁਹਾਡੇ ਜ਼ਮੀਨਾਂ ਦੀ ਕੁਰਕੀ ਹੋ ਜੂ, ਤੁਹਾਡੇ ਤੇ ਪਰਚੇ ਦੇ ਦਿੱਤੇ ਜਾਣਗੇ ਜੇ ਤੁਸੀਂ ਐਤਕੀ ਕਿਸਾਨਾਂ ਦੇ ਨਾਲ ਉੱਥੇ ਉੱਥੇ ਦਿੱਲੀ ਵੱਲ ਗਏ ਤਾਂ।
ਜੀ। ਪਰ ਕਿਸਾਨ ਆਪਣੇ ਇਸ ਟੀਚੇ ਦੇ ਉੱਤੇ ਖੜੇ ਨੇ ਕਿ ਤੇਰਾਂ ਤਰੀਕ ਨੂੰ ਦਿੱਲੀ ਦੇ ਵੱਲ ਕੂਚ ਕਰਨਾ ਹੈਗਾ, ਵਧਣਾ ਹੈਗਾ।
ਨਹੀਂ, ਮੈਂ ਮੈਂ ਦੇਖੋ ਭਗਤਾ ਜੀ, ਮੈਂ ਨਹੀਂ ਕਹਿੰਦਾ, ਮੈਂ ਆਪਾਂ ਕਿਉਂ ਚਾਹਾਂਗੇ ਕਿਸੇ ਦਾ ਵੀ, ਚਾਹੇ ਉਹ ਸਰਕਾਰ ਹੈ ਚਾਹੇ ਪੁਲਿਸ ਮੁਲਾਜ਼ਮ, ਪੁਲਿਸ ਮੁਲਾਜ਼ਮ ਵੀ ਆਪ ਆਪਣੇ ਹੀ ਭਰਾ ਨੇ, ਪਰ ਜਦੋਂ ਤੱਕ ਤੁਸੀਂ ਇਹ ਚੀਜ਼ ਨੂੰ ਬਹਿ ਕੇ ਨਹੀਂ ਸੋਲਵ ਕਰੋਗੇ, ਆਮ ਲੋਕੀ ਜਿਹੜੇ ਨੇ ਉਹ ਤੰਗ ਹੋਣਗੇ, ਪਰੇਸ਼ਾਨ ਹੋਣਗੇ।
ਹਾਂ। ਹੂੰ ਜੀ
ਜਿਹੜੇ ਲੋਕਾਂ ਨੇ ਜਿਹੜੇ ਲੋਕਾਂ ਦਾ ਕਿਸੇ ਐਮਰਜੈਂਸੀ ਕੰਮ ਹੈ, ਹੁਣ ਮੰਨ ਲਓ ਕਿਸੇ ਐਂਬੂਲੈਂਸ ਨੇ ਜਾਣਾ ਉੱਥੋਂ, ਕਿਵੇਂ ਟੱਪੂਗੀ ਉਹ?
ਜੀ, ਹੂੰ ਕਿਉਂਕਿ ਬਾਰਡਰ ਤਾਂ ਉਹੀ ਬਾਰਡਰ ਨੇ ਜਿਹੜੇ ਕ੍ਰਾਸ ਕਰਨੇ ਨੇ ਲੋਕਾਂ ਨੇ ਬਹੁਤੇ।
ਬਾਰਡਰ ਤਾਂ ਉਹੀ ਹੈ ਨਾ।
ਜਿਵੇਂ ਆਪਣੇ ਪ੍ਰਵਾਸੀ ਜਾਂ ਪ੍ਰਵਾਸੀ ਕਹਿ ਰਹੇ ਆ ਜਾਂ ਵਿਦੇਸ਼ੀ ਆਉਂਦੇ ਨੇ ਆਪਣੇ ਐਨ ਆਰ ਆਈ ਭਰਾ, ਉਹ ਇਹਨਾਂ ਦਿਨਾਂ 'ਚ ਹੀ ਆਉਂਦੇ ਆ ਤੇ ਜਾਂਦੇ ਨੇ ਜ਼ਿਆਦਾਤਰ ਸਰਦੀ ਵਾਲੇ ਦਿਨਾਂ 'ਚ, ਤਾਂ ਕਿ ਕਿੰਨੀ ਰੁਕਾਵਟ ਪੈਦਾ ਹੋਏਗੀ।
ਕਿੰਨਾ ਨੁਕਸਾਨ ਭਗਤਾ ਜੀ, ਕਿੰਨਾ ਨੁਕਸਾਨ। ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਵੀ ਸਰਕਾਰ ਚਾਹੁੰਦੀ ਕੀ ਹੈ। ਉੱਤੋਂ ਇਲੈਕਸ਼ਨਾਂ ਦੇ ਦਿਨ ਹੈ, ਅਗਲੇ ਮਹੀਨੇ ਤੁਸੀਂ ਇਲੈਕਸ਼ਨ ਦੇਖੋਗੇ, ਕਿੱਥੋਂ ਕਿੱਥੋਂ ਤੁਸੀਂ ਇਹ ਲੈ ਕੇ ਆਓਗੇ ਵੀ ਕੀ ਸੋਚ ਕੇ ਤੁਸੀਂ ਵੋਟਰਾਂ ਨੂੰ ਇਹ ਗੱਲ ਕਹੋਗੇ ਵੀ ਬੀਜੇਪੀ ਨੂੰ ਵੋਟ ਪਾਓ?
ਹੂੰ ਜੀ। ਹੂੰ ਹੂੰ ਜੀ।
ਤੁਸੀਂ ਪਹਿਲਾਂ ਤੁਸੀਂ ਬੈਰੀਗੇਟਿੰਗ ਕਰਤੀ, ਜਿਹੜੇ ਲੋਕਾਂ ਨੇ ਆਉਣਾ ਜਾਣਾ ਹੈ, ਕਿਸੇ ਨੇ ਜਲਦੀ ਪਹੁੰਚਣਾ, ਕਿਸੇ ਦੀ ਮੀਟਿੰਗ ਦਾ ਟਾਈਮ ਦਿੱਤਾ ਹੋਇਆ, ਕਿਸੇ ਦੇ ਪਿਓ ਬਿਮਾਰ ਹੈ, ਕਿਸੇ ਦੀ ਮਾਂ ਬਿਮਾਰ ਹੈ, ਕਿਸੇ ਨੇ ਪੀਜੀਆਈ ਜਾਣਾ ਹੈ।
ਕਿਸੇ ਨੇ ਜਹਾਜ਼ ਚੜ੍ਹਨਾ।
ਇੱਥੋਂ ਰਾਜਪੁਰੇ ਤੋਂ ਲੈ ਕੇ ਅੰਬਾਲੇ ਤੱਕ, ਅੰਬਾਲੇ ਤੱਕ ਤਾਂ ਅਸੀਂ ਪਹੁੰਚੇ ਨਹੀਂ, ਖੈਰ ਜਿਹੜਾ ਬਾਰਡਰ ਹੈ ਉੱਥੇ, ਉੱਥੋਂ ਤੱਕ ਵੀ ਅਸੀਂ ਇਹ ਮਿੰਨਤਾਂ ਕਰ ਕਰ ਗਏ ਹਾਂ ਵੀ ਸਾਨੂੰ ਬਾਰਡਰ 'ਤੇ ਜਾ ਲੈਣ ਦਿਓ।
ਹਾਂ ਜੀ। ਹੂੰ ਹੂੰ ਮਤਲਬ ਥਾਂ ਥਾਂ ਤੇ ਬੈਰੀਕੇਡਿੰਗ ਕੀਤੀ ਹੋਈ ਹੈ।
ਟਰੱਕਾਂ ਦੇ ਟਰੱਕ ਰਾਜਪੁਰੇ ਤੁਸੀਂ ਜਾਂਦੇ ਰਹੋ, ਰਾਜਪੁਰੇ ਤੋਂ ਬੰਦ ਹੈ।
ਰਾਜਪੁਰੇ ਚੈਕਿੰਗ ਹੁੰਦੀ ਹੈ?
ਨਹੀਂ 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 ਪੁਲ ਹੀ ਬੰਦ ਕੀਤਾ ਹੋਇਆ ਉਹਨਾਂ ਨੇ।
ਹਾਂ, ਪੁਲ ਬੰਦ ਕੀਤਾ ਹੋਇਆ ਪਹਿਲਾਂ।
ਮੇਨ ਜਿਹੜਾ ਹਾਈਵੇ ਹੈ, ਨੈਸ਼ਨਲ ਹਾਈਵੇ ਹੈ ਇਹ, ਨੈਸ਼ਨਲ ਹਾਈਵੇ ਤੁਸੀਂ ਤਿੰਨ ਦਿਨ ਪਹਿਲਾਂ ਬੰਦ ਕਰ ਰਹੇ ਹੋ।
ਜੀ ਜੀ। ਹੂੰ ਫਿਰ ਸਾਰਾ ਟ੍ਰੈਫਿਕ ਟ੍ਰੈਫਿਕ ਕਿੱਧਰ ਦੀ ਕੰਟਰੋਲ ਕੀਤਾ?
ਆਮ ਲੋਕਾਂ ਦੀ ਸਹੂਲਤ ਦਾ ਕੀ ਹੋਇਆ? ਲੋਕੇ ਜਿੱਧਰੋਂ ਰਾਹ ਲੱਭਦੇ, ਪਿੰਡਾਂ ਕਨੀ ਦੀ ਜਾਈ ਜਾਂਦੇ ਲੋਕ।
ਆਪ ਲੋਕ ਲੱਭ ਰਹੇ ਨੇ, ਪਰ ਪ੍ਰਸ਼ਾਸਨ ਵੱਲੋਂ ਕੋਈ ਸਹਾਇਤਾ ਨਹੀਂ।
ਹਾਂ, ਨਹੀਂ ਨਹੀਂ ਪ੍ਰਸ਼ਾਸਨ ਵੱਲੋਂ ਇਹ ਇੱਧਰਲਾ ਜ਼ੀਰਕਪੁਰ ਅੰਬਾਲਾ, ਜਿਹੜਾ ਜ਼ੀਰਕਪੁਰ ਤੋਂ ਆਪਾਂ ਜਾਂਦੇ ਹਾਂ ਇੱਧਰਲੀ ਸਾਈਡ, ਉਹ ਵਾਲਾ ਸ਼ਾਇਦ ਖੁੱਲ੍ਹਾ ਜਿਹੜਾ ਮੇਨ ਆਹ ਵਾਲਾ ਇਹ ਤੁਸੀਂ ਬੰਦ ਕਰ ਰਹੇ ਹੋ ਹਾਈਵੇ।
ਜੀ।
ਕਿੰਨੇ ਟਰੱਕਰ, ਕਿੰਨੇ ਤੁਸੀਂ ਫਿਰ ਉਹਨਾਂ ਸਾਲ ਇੱਕ ਸਾਲ ਪੂਰਾ ਟਰਾਂਸਪੋਰਟੇਸ਼ਨ ਬੰਦ ਰਹੀ ਹੈ ਪਿਛਲੇ ਸਾਲ, ਇਸ ਸਾਲ ਤੁਸੀਂ ਫਿਰ ਉਹੀ ਉਹਨਾਂ 'ਤੇ ਆ ਰਹੇ ਹੋ ਦੁਬਾਰਾ।
ਹੂੰ ਜੀ।
ਮਤਲਬ ਸਰਕਾਰ ਨੂੰ ਨੁਕਸਾਨ ਨਾਲ ਕੋਈ ਲੈਣਾ ਦੇਣਾ ਨਹੀਂ।
ਜੀ ਬਿਲਕੁਲ, ਸਰਕਾਰ ਨੂੰ ਬੈਠ ਕੇ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ, ਕਿਸਾਨ ਲੀਡਰਾਂ ਨਾਲ ਬੈਠਣਾ ਚਾਹੀਦਾ, ਜੋ ਮੰਗਾਂ ਨੇ ਉਹਨਾਂ ਦਾ ਹੱਲ ਕੱਢਣਾ ਚਾਹੀਦਾ।
ਬਿਲਕੁਲ, ਤੁਸੀਂ ਬਹਿ ਕੇ ਹੱਲ ਕੱਢ ਲਓ ਨਾ। ਤੁਸੀਂ ਆਮ ਬੰਦੇ ਨੂੰ ਵੀ ਕਿੰਨੇ ਸਰਕਾਰ ਦੇ ਜਿਹੜੇ ਯੂਜ਼ਫੁਲ ਰਿਸੋਰਸਿਸ ਹੈ, ਸੀ ਆਰ ਪੀ ਐਫ ਹੈ, ਕਿੰਨੇ ਲੱਖਾਂ ਦਾ ਖਰਚਾ, ਲੱਖਾਂ ਕਰੋੜਾਂ ਦਾ ਤੁਸੀਂ ਹੁਣ ਖਰਚਾ ਕਰੋਗੇ। ਕਿੰਨੇ ਬੀਮ ਮੰਗਾਏ ਹੋਏ ਆ ਉੱਥੇ ਤੁਸੀਂ ਚਾਰ ਬਾਏ ਚਾਰ ਦੇ ਮੇਰੇ ਹਿਸਾਬ ਨਾਲ ਪੱਚੀ ਤੀਹ ਬੀਮ ਤੁਸੀਂ ਇੱਕ ਰੋਡ 'ਤੇ ਰੱਖੇ ਹੋਏ ਆ।
ਜੀ, ਹੂੰ
ਕੀ ਤੁਸੀਂ ਰੋਕ ਲਓਗੇ ਉਹਨਾਂ ਨੂੰ ਐਵੇਂ?
ਜੀ।
ਇਹ ਤਾਂ ਹਰਾਸ ਕਰਨ ਵਾਲੀਆਂ ਗੱਲਾਂ। ਤੁਸੀਂ ਕੈਮਰੇ 'ਚ ਚਾਹੇ ਜਿਵੇਂ ਮਰਜ਼ੀ ਦੇਖੀ ਜਾਓ, ਤੁਸੀਂ ਕੈਮਰੇ ਵੱਲ ਦੇਖੋ ਤਾਂ ਤੁਹਾਨੂੰ ਫੋਟੋਆਂ ਦਿਖਣਗੀਆਂ, ਹੈ ਨਾ?
ਜੀ।
ਜਿਹੜੇ ਲੋਕੀ ਉੱਥੇ ਮੰਨ ਲਓ ਬੈਰੀਗੇਡ ਪੱਟਣਗੇ ਜਾਂ ਟਰੈਕਟਰ ਦਾ ਹੀ ਪੱਟਣਗੇ, ਬਾਅਦ 'ਚ ਉਹਨਾਂ 'ਤੇ ਪਰਚੇ।
ਜੀ।
ਇਹੀ ਹੈ ਨਾ ਵੀ ਤੁਸੀਂ ਦਬਾ ਲਓਗੇ ਕੱਲ੍ਹ ਨੂੰ ਅਗਲਿਆਂ ਨੂੰ।
ਹੂੰ ਹੂੰ
ਕਦੋਂ ਤੱਕ ਭਗਤਾ ਜੀ? ਆਮ ਲੋਕੀ, ਸਧਾਰਨ ਸਧਾਰਨ ਲੋਕ ਨੇ, ਜੇ ਕੱਲ੍ਹ ਨੂੰ ਉਹਨਾਂ ਨੇ ਨੈਸ਼ਨਲ ਹਾਈਵੇ ਬੰਦ ਕਰਤਾ ਜਾਂ ਤੁਹਾਡੇ ਹੋਰ ਸਰਕਾਰ ਦੇ ਕੰਮਾਂ 'ਚ ਅੜਚਨਾਂ ਪਾਤੀਆਂ, ਫਿਰ ਤੁਸੀਂ ਕਹੋਗੇ ਕਿਸਾਨ ਟੈਰਰਿਸਟ ਨੇ, ਅੱਤਵਾਦੀ ਨੇ, ਇਹ ਤਾਂ ਇਹ ਤਾਂ ਖਾਲਿਸਤਾਨੀ ਮਾਈਂਡਡ ਨੇ।
ਕਦੋਂ ਤੱਕ? ਹੂੰ ਜੀ।
ਸਰਕਾਰ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਤੁਸੀਂ ਜੇ ਤੁਸੀਂ ਪਹਿਲਾਂ ਵਾਅਦਾ ਕੀਤਾ ਕਿਸਾਨਾਂ ਨਾਲ ਵੀ ਅਸੀਂ ਉਹ ਫਾਰਮ ਜਿਹੜੇ ਲਾਜ਼ ਨੇ, ਜਿਹੜੇ ਬਿੱਲ ਰੱਦ ਕਰਾਂਗੇ, ਤਾਂ ਉਹਨਾਂ ਨੂੰ ਕਰਦੇ ਕਿਉਂ ਨਹੀਂ ਪਏ?
ਜੀ, ਹੂੰ
ਕਰ ਦਿਓ। ਉਮੀਦ ਕਰਦੇ ਹਾਂ ਕਿ ਕੱਲ੍ਹ ਕੋਈ ਅੱਛਾ ਸੁਨੇਹਾ ਸੁਨੇਹਾ ਆਵੇ ਕਿਸਾਨ ਤੇ ਜਿਹੜੇ ਮੰਤਰੀ ਮੰਡਲ ਦੀ ਮੀਟਿੰਗ ਹੈ, ਕਿ ਆਮ ਲੋਕਾਂ ਨੂੰ ਤੇ ਕਿਸਾਨਾਂ ਨੂੰ ਵੀ ਤੇ ਸਰਕਾਰ ਨੂੰ ਵੀ ਕੋਈ ਵੀ ਜੱਦੋ-ਜਹਿਦ ਜਾਂ ਕਿਸੇ ਵੀ ਕਿਸੇ ਦੀ ਵੀ ਨੁਕਸਾਨੀ, ਜਾਨੀ ਨੁਕਸਾਨ ਜਾਂ ਕਿਸੇ ਦਾ ਵੀ ਮੰਨ ਲਓ ਟਰੈਕਟਰਾਂ ਦਾ ਕੋਈ ਕਿਸੇ ਦਾ ਵੀ ਨੁਕਸਾਨ ਨਾ ਹੋਵੇ, ਕਿਸੇ ਹੱਲ 'ਤੇ ਨਿਕਲੀਏ ਤੇ ਆਮ ਭਰੀ ਖੁਸ਼ਹਾਲ ਜ਼ਿੰਦਗੀ ਜੀਏ।
ਸੁਨੇਹਾ ਆਵੇ। ਜੀ ਮਾਲੀ ਜਾਨੀ ਮਾਲੀ ਨੁਕਸਾਨ ਨਾ ਹੋਵੇ। ਜੀ ਜੀ।